ਇਹ ਜਿਹੜਾ ਖੂਹ ਤੁਸੀਂ ਦੇਖ ਰਹੇ ਹੋ ਨਾ, ਇਹ ਖੂਹ ਇੱਥੇ ਬਣਵਾਇਆ ਤੇ ਇਹਦੇ ਇੱਕੇ ਖੂਹ ਦੇ ਉੱਤੇ ਛੇ ਮਾਲਾਂ ਪਾ ਦਿੱਤੀਆਂ। ਛੇ ਮਾਲਾਂ ਯਾਨੀ ਕਿ ਛੇ ਹਰਟਾਂ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਜਨਮ ਦੀ ਖੁਸ਼ੀ ਵਿੱਚ ਜਿਹੜਾ ਇਹ ਇਹ ਖੂਹ ਲਵਾਇਆ ਗਿਆ ਸੀ, ਜੋ ਅੱਜ ਵੀ ਮੌਜੂਦ ਹੈ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਜੀ ਸਾਰੇ ਰਾਜੀ ਖੁਸ਼ੀ ਹੋਵੋਗੇ। ਸੋ ਅੱਜ ਅਸੀਂ ਆਏ ਜੀ ਗੁਰਦੁਆਰਾ ਛੇਹਰਟਾ ਸਾਹਿਬ, ਜਿੱਥੇ ਕਿ ਛੇ ਹਰਟਾਂ ਯਾਨੀ ਕਿ ਛਿਆਂ ਮਾਲਾਂ ਵਾਲਾ ਖੂਹ ਹੈ, ਜਿਹੜਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਨਮ ਦੀ ਖੁਸ਼ੀ ਵਿੱਚ ਬਣਾਇਆ ਸੀ ਤੇ ਉਸ ਖੂਹ ਦੇ ਨਾਮ ਤੇ ਹੀ ਛੇਹਰਟਾ ਸਾਹਿਬ ਗੁਰਦੁਆਰੇ ਦਾ ਨਾਮ ਹੈ। ਛੇਹਰਟਾ ਕਹਿ ਦਿੰਦੇ ਨੇ, ਹੈ ਛੇਹਰਟਾ। ਇਹ ਉਹ ਖੂਹ ਆ ਜਿਹਦੀ ਆਪਾਂ ਗੱਲ ਕਰ ਰਹੇ ਸੀ। ਇਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ, ਪਹਿਲਾਂ ਅੰਦਰੋਂ ਦਰਸ਼ਨ ਕਰਕੇ ਹੀ ਫਿਰ ਇਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਸਾਰੇ। ਇੱਥੇ ਆਪਾਂ ਕੜਾਹ ਪ੍ਰਸ਼ਾਦ ਲਵਾਂਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਦਰਬਾਰ ਵਿੱਚ। ਇੱਥੋਂ ਪ੍ਰਸ਼ਾਦ ਲੈ ਕੇ ਤੇ ਇੱਥੇ ਪ੍ਰਸ਼ਾਦ ਕਰਾਉਣਾ। ਇਹ ਹੈ ਜੀ ਗੁਰਦੁਆਰਾ ਛੇਹਰਟਾ ਸਾਹਿਬ ਦੇ ਦਰਬਾਰ ਦਾ ਅੰਦਰ ਦਾ ਨਜ਼ਾਰਾ। ਇਸ ਵੇਲੇ ਜਿਹੜਾ ਸਮਾਂ ਦੁਪਹਿਰ ਦਾ ਸਮਾਂ ਹੈ, ਇਸ ਕਰਕੇ ਥੋੜ੍ਹੀ ਸੰਗਤ ਹੈ। ਕੁਝ ਸੰਗਤ ਜਿਹੜੀ ਹੈ ਇਸ ਵੇਲੇ ਜਿਹੜੀ ਹੈ ਅੰਦਰ ਵਿਛਾਈ, ਉਹਨੂੰ ਝਾੜ ਕੇ ਦੁਬਾਰਾ ਵਿਛਾਉਂਦੀ ਹੈ ਤੇ ਉਹ ਸੇਵਾ ਤਕਰੀਬਨ ਤਕਰੀਬਨ ਇਸ ਵੇਲੇ ਹੋ ਚੁੱਕੀ ਹੈ ਤੇ ਆਪਾਂ ਕਰ ਰਹੇ ਹਾਂ ਜੀ ਗੁਰੂ ਸਾਹਿਬ ਦੇ ਦਰਸ਼ਨ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹੋ ਨਿਹਚਲ ਚੌਰ ਛੱਤ। ਤੁਸੀਂ ਦਰਬਾਰ ਦੇ ਦਰਸ਼ਨ ਕਰ ਰਹੇ ਹੋ ਸ੍ਰੀ ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਦੇ।
ਜੇ ਮੈਂ ਪੰਜ ਚਾਰ ਵਜੇ ਹਜ਼ੂਰ ਸਾਹਿਬ ਜਾਣਾ ਤੇ।
ਸੋ ਸਾਧ ਸੰਗਤ ਜੀ, ਇਹ ਆ ਖੂਹ ਛੇ ਹਰਟਾਂ ਵਾਲਾ, ਛੇ ਮਾਲਾਂ ਵਾਲਾ। ਜਦੋਂ ਇੱਥੋਂ ਦੇ ਲੋਕਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ ਇੱਥੇ ਪਾਣੀ ਦੀ ਬਹੁਤ ਤੰਗੀ ਹੈ, ਆਪ ਕਿਰਪਾ ਕਰੋ ਇੱਥੇ ਪਾਣੀ ਦਾ ਕੋਈ ਹੱਲ ਕਰੋ, ਤਾਂ ਗੁਰੂ ਸਾਹਿਬ ਨੇ ਇਹ ਜਿਹੜਾ ਖੂਹ ਤੁਸੀਂ ਦੇਖ ਰਹੇ ਹੋ ਨਾ, ਇਹ ਖੂਹ ਇੱਥੇ ਬਣਵਾਇਆ ਤੇ ਇਹਦੇ ਇੱਕੇ ਖੂਹ ਦੇ ਉੱਤੇ ਛੇ ਮਾਲਾਂ ਪਾ ਦਿੱਤੀਆਂ। ਛੇ ਮਾਲਾਂ ਯਾਨੀ ਕਿ ਛੇ ਹਰਟਾਂ, ਹਰਟਾਂ ਜਿਹਦੇ ਨਾਲ ਇਹ ਟਿੰਡਾਂ ਬੰਨੀ ਹੁੰਦੀ, ਜਿਹਦੇ ਟਿੰਡਾਂ ਦੇ ਨਾਲ ਪਾਣੀ ਭਰ ਕੇ ਆਉਂਦਾ। ਸੋ ਇਹ ਛੇ ਹਰਟਾਂ ਛੇ ਮਾਲਾਂ ਪੈਣ ਦੇ ਨਾਲ ਜਿਹੜਾ ਇਹ ਖੂਹ ਦਾ ਪਾਣੀ ਬਹੁਤ ਜ਼ਿਆਦਾ ਇਹ ਬਾਹਰ ਆਉਂਦਾ ਸੀ, ਜਿਹੜਾ ਪੈਲੀਆਂ ਤੋਂ ਵੀ ਜਾਂਦਾ ਸੀ ਤੇ ਲੋਕਾਂ ਦੇ ਪੀਣ ਦੇ ਵੀ ਕੰਮ ਆਉਂਦਾ ਸੀ। ਸੋ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਉਦੋਂ ਹੀ ਜਨਮ ਹੋਇਆ ਸੀ, ਪ੍ਰਕਾਸ਼ ਹੋਇਆ ਸੀ, ਇਸ ਕਰਕੇ ਛੇ ਮਾਲਾ ਪਾ ਕੇ ਤੇ ਇਹਨੂੰ ਛੇ ਹਰਟਾ ਛੇਹਰਟਾ ਸਾਹਿਬ ਦਾ ਨਾਂ ਦਿੱਤਾ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਜਨਮ ਦੀ ਖੁਸ਼ੀ ਵਿੱਚ ਜਿਹੜਾ ਇਹ, ਇਹ ਖੂਹ ਲਵਾਇਆ ਗਿਆ ਸੀ, ਜੋ ਅੱਜ ਵੀ ਮੌਜੂਦ ਹੈ। ਇੱਥੇ ਖੂਹ ਚੱਲਦਾ ਨਹੀਂ ਹੈ, ਪਰ ਖੂਹ ਦੇ ਵਿੱਚੋਂ ਪਾਣੀ ਅੱਜ ਵੀ ਮੋਟਰ ਦੇ ਜ਼ਰੀਏ ਕੱਢਿਆ ਜਾਂਦਾ ਤੇ ਸੰਗਤਾਂ ਉੱਥੋਂ ਜਿਹੜਾ ਉਹ ਅੰਮ੍ਰਿਤ ਖੜਦੀਆਂ ਵਾ, ਉਹ ਬੜਾ ਵਿਖਾ ਉਧਰੋਂ ਅੰਮ੍ਰਿਤ ਖੜਦੀਆਂ ਵਾ ਘਰਾਂ ਨੂੰ, ਇੱਥੇ ਛਕਦੀਆਂ ਅੰਮ੍ਰਿਤ। ਇਹ ਖੂਹ ਦਾ ਜਿਹੜਾ ਅੰਮ੍ਰਿਤ ਹੈ ਅੱਜ ਵੀ ਸੰਗਤਾਂ ਵਰਤਦੀਆਂ। ਸੋ ਇਹ ਛੇਵੇਂ ਪਾਤਸ਼ਾਹ ਮਹਾਰਾਜ ਦੇ ਨਾਂ ਤੇ ਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬਣਾਇਆ ਸੀ, ਜਿਹੜਾ ਕਿ ਇਹ ਖੂਹ ਦੇ ਨਾਲ ਇਤਿਹਾਸ ਜੁੜਿਆ ਤੇ ਖੂਹ ਦੇ ਨਾਂ ਤੇ ਹੀ ਇਸ ਇਲਾਕੇ ਦਾ ਨਾਮ ਆ ਛੇਹਰਟਾ ਸਾਹਿਬ। ਆਮ ਤੌਰ ਤੇ ਆਪਾਂ ਛੇਹਰਟਾ ਕਹਿ ਦਿੰਦੇ ਆ, ਪਰ ਹੈ ਆ ਛੇਹਰਟਾ, ਯਾਨੀ ਕਿ ਛੇ ਮਾਲਾਂ ਵਾਲਾ। ਸੋ ਆਓ ਅੱਗੇ ਚੱਲਦੇ। ਵਾਹਿਗੁਰੂ। ਲੰਗਰ ਹਾਲ ਦੇ ਦਰਸ਼ਨ ਕਰਾ ਦਈਏ। ਸੋ ਇੱਧਰ ਲੰਗਰ ਹਾਲ ਚ ਆਪਾਂ ਜਾ ਰਹੇ ਹਾਂ। ਲੰਗਰ ਇੱਥੇ ਚੌਵੀ ਘੰਟੇ ਚੱਲਦਾ। ਇਹ ਤੋਂ ਥੋੜਾ ਜਿਹਾ ਤਕਰੀਬਨ ਕਿਲੋਮੀਟਰ ਦੂਰੀ ਤੇ ਹੀ ਗੁਰਦੁਆਰਾ ਗੁਰੂ ਕੀ ਵਡਾਲੀ ਅਹ ਜਨਮ ਸਥਾਨ ਹੈ, ਜਿੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਤੇ ਇਹ ਆ ਲੰਗਰ ਹਾਲ, ਤੇ ਲੰਗਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਲੰਗਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੰਗਰ ਹਾਲ। ਹਾਂਜੀ, ਇੱਥੇ ਬਰਤਨ ਸਾਫ਼ ਕੀਤੇ ਜਾਂਦੇ ਆ। ਹਾਂਜੀ, ਉਹ ਸਾਹਮਣੇ ਲ- ਸੋ ਇਹ ਸੀ ਗੁਰਦੁਆਰਾ ਛੇਹਰਟਾ ਸਾਹਿਬ ਤੇ ਆ ਬਾਹਰ ਦਾ ਮਾਹੌਲ ਤੁਸੀਂ ਦੇਖ ਰਹੇ ਹੋ, ਪਾਰਕ ਹੈ ਤੇ ਸਰਾਂ ਵੀ ਇੱਥੇ ਹੈਗੀ ਹੈ ਸੰਗਤਾਂ ਦੇ ਰਹਿਣ ਵਾਸਤੇ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ। ਤੇ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਵੇਖਣ ਵਾਸਤੇ ਸਾਰਿਆਂ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।